ਸਤਿ ਸ਼੍ਰੀ ਅਕਾਲ ਸਾਰੇ ਵੀਰ, mechanic ਵੀਰ ਜੀ ਜਿਹੜੇ ਆਪਣੇ ਨੂੰ, ਤੇ ਜਿੰਨੇ mechanic ਵੀਰ ਨੇ ਉਹਨਾਂ ਵਾਸਤੇ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਜੀ ਅੱਜ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਫੋਲੋ ਕਰਨਾ ਚੈਨਲ ਨੂੰ ਤੇ ਲਾਈਕ ਕਰਨਾ ਵੀਡੀਓ ਨੂੰ, ਠੀਕ ਹੈ ਜੀ। ਤੇ ਇਹ ਨਟ ਜਿਹੜਾ ਜੀ ਵੀਰ ਜੀ, ਆਹ ਨਟ ਖੋਲ੍ਹਣ ਲੱਗਿਆਂ ਆਪਣੇ ਹੱਥ ਤੇ ਕਈ ਵਾਰੀ ਸੱਟ ਲੱਗ ਜਾਂਦੀ, ਜਿੰਨੇ ਮੇਰੇ mechanic ਭਰਾ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵਾ। ਤੇ ਆਪਾਂ ਤੁਹਾਡੇ ਇਸੇ ਜਿਹੜਾ ਨਟ ਵਾ, ਇਹ ਗਰੈਂਡਰ ਦਾ ਨਟ, ਇਹ ਨਟ ਆਪਾਂ ਇੱਕ ਚਾਬੀ ਲੈ ਲੈਣੀ ਹੈ ਜੀ। ਇਹ ਚਾਬੀ ਆਪਾਂ ਲੈ ਕੇ ਤੇ ਉਹ ਗਰੈਂਡਰ ਦੇ ਹਿਸਾਬ ਨਾਲ, ਜਿੱਦਾਂ ਤੁਹਾਡਾ ਗਰੈਂਡਰ, ਜੇ ਕੋਈ ਗਰੈਂਡਰ ਦੇ ਹਿਸਾਬ ਨਾਲ ਜਿੱਦਾਂ ਨਟ ਲੱਗਾ, ਉਸ ਹਿਸਾਬ ਨਾਲ ਚਾਬੀ ਲੈ ਲੈਣੀ ਹੈ ਤੇ ਚਾਬੀ ਤੁਸੀਂ ਨਟ ਦੇ ਉੱਤੇ ਰੱਖ ਕੇ ਦੇਖਣੀ ਹੈ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਜਿੱਦਾਂ ਮੈਂ ਦਿਖਾ ਰਿਹਾ, ਤੇ ਤੁਸੀਂ ਇਹ ਉੱਪਰ ਰੱਖ ਕੇ ਦੇਖਣੀ ਆ ਤੁਸੀਂ ਉਸ ਹਿਸਾਬ ਨਾਲ ਨਟ ਦੀ ਜਿਹੜੀ ਹੈ ਨਾ, ਆਹ ਦੇਖੋ, ਇਹ ਨਟ ਦੀ ਉਸ ਹਿਸਾਬ ਨਾਲ ਰਗੜਾਈ ਕਰ ਲੈਣੀ ਸਾਈਡਾਂ ਤੋਂ। ਦੇਖੋ, ਰਗੜਾਈ ਕੀਤੀ ਹੋਈ ਹੈ ਜੀ। ਦੋਨੋਂ ਸਾਈਡਾਂ ਤੋਂ ਰਗੜਾਈ ਕਰਕੇ ਚਾਬੀ ਜਿਹੜੀ ਆ ਇਹਦੇ ਵਿੱਚ ਇੱਥੇ ਰੱਖ ਕੇ ਦੇਖ ਲੈਣੀ ਤੁਸੀਂ, ਠੀਕ ਹੈ ਜੀ। ਇਹ ਨਟ ਦੇ ਵਿੱਚ ਚਾਬੀ ਜਿਹੜੀ ਲੱਗਦੀ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਜਿਹੜਾ ਨਟ ਵਾ ਇਹ ਗਰੈਂਡਰ ਦੇ ਉੱਪਰ ਆਪਾਂ ਕੱਸ ਦਿੰਦੇ। ਦੇਖੋ, ਨਟ ਕੱਸ ਗਿਆ ਜੀ। ਜਦੋਂ ਤੁਸੀਂ ਖੋਲ੍ਹਣਾ, ਇਸ ਚਾਬੀ ਨੇ ਤੁਹਾਨੂੰ ਉਦੋਂ ਬੜਾ ਫਾਇਦਾ ਦੇਣਾ। ਤੇ ਤੁਸੀਂ ਜਿੰਨੇ ਮੇਰੇ ਵੀਰ ਇਸ ਵੀਡੀਓ ਨੂੰ ਦੇਖ ਰਹੇ ਹੋ, ਇਸ ਵੀਡੀਓ ਨੂੰ ਤੁਸੀਂ ਆਪਣੇ ਉਹਨਾਂ mechanic ਵੀਰਾਂ ਤੱਕ, ਆਪਣੇ ਜਿੰਨੇ ਵੀ ਸੱਜਣ ਮਿੱਤਰ mechanic ਵੀਰ ਨੇ, ਇਸ ਵੀਡੀਓ ਦਾ ਲਾਭ ਲਓ ਅਤੇ ਇੱਦਾਂ ਚਾਬੀਆਂ ਤੁਸੀਂ ਆਪਣੀਆਂ ਚਾਬੀ ਬਣਾ ਕੇ ਇਹ ਨਟ ਦੇ ਸਾਈਜ਼ ਦੇ, ਨਟ ਜਿਹੜਾ ਚਾਬੀ ਦੇ ਸਾਈਜ਼ ਦਾ ਬਣਾ ਕੇ ਤੇ ਤੁਸੀਂ ਨਟ ਖੋਲ੍ਹ ਸਕਦੇ ਹੋ ਤੇ ਤੁਹਾਡਾ ਇਹ 'ਚ ਬਹੁਤ ਫਾਇਦਾ ਹੋਊਗਾ। ਤੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਸਾਰਿਆਂ ਵੀਰਾਂ ਦਾ ਦਿਨ ਵਧੀਆ ਰਹੇ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਫੋਲੋ ਕਰੋ ਚੈਨਲ ਨੂੰ ਜੀ। ਸਤਿ ਸ਼੍ਰੀ ਅਕਾਲ ਜੀ, thank you ਜੀ।